ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਪਿੱਛੇ ਜੇ ਆਪਾਂ ਹੁਣ ਕਈ ਵੀਡੀਓ ਜਿਹੜੀਆਂ ਬਣਾਈਆਂ, ਉਹਦੇ ਵਿੱਚ ਆਪਾਂ ਗੱਲ ਕੀਤੀ ਆ ਕਿ ਆਪਣੇ Past ਨੂੰ ਭੁੱਲਣ ਦੀ ਕੋਸ਼ਿਸ਼ ਕਰੋ, ਵਰਤਮਾਨ ਵਿੱਚ ਜਿਉਣ ਦੀ ਕੋਸ਼ਿਸ਼ ਕਰੋ, ਤੁਸੀਂ ਵਰਤਮਾਨ ਵਿੱਚ ਜੀਓ। ਹੁਣ ਕਈ ਲੋਕਾਂ ਦਾ ਇੱਥੇ ਇਹ ਸਵਾਲ ਹੋਊਗਾ ਕਿ ਆਪਾਂ Past ਨੂੰ ਕਿਵੇਂ ਭੁੱਲ ਸਕਦੇ ਹਾਂ, ਸਾਨੂੰ ਕੋਈ ਤਰੀਕਾ ਵੀ ਦੱਸੋ Past ਨੂੰ ਭੁੱਲਣ ਦਾ। ਸੋ ਦੋਸਤੋ ਦੇਖੋ, Past ਨੂੰ ਆਪਾਂ ਪੂਰਾ ਭੁੱਲ ਤਾਂ ਨਹੀਂ ਸਕਦੇ, ਪਰ ਆਪਾਂ ਕੋਸ਼ਿਸ਼ ਕਰ ਸਕਦੇ ਹਾਂ, ਇਗਨੋਰ ਕਰ ਸਕਦੇ ਹਾਂ ਆਪਣੇ Past ਨੂੰ, ਮਤਲਬ ਕਿ ਧੁੰਦਲਾ ਕਰ ਸਕਦੇ ਹਾਂ। ਸੋ ਇਹਦੇ ਰਿਲੇਟਡ ਅੱਜ ਵੀਡੀਓ ਬਣਾਈ ਆ, ਉਹ ਕਿਹੜੇ ਤਰੀਕੇ ਨੇ ਆਪਾਂ ਆਪਣੇ Past ਨੂੰ ਭੁਲਾਉਣ ਦੀ ਜਿਹੜੀ ਕੋਸ਼ਿਸ਼ ਕਰ ਸਕਦੇ ਹਾਂ। ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸਭ ਤੋਂ ਪਹਿਲਾ ਪੁਆਇੰਟ ਹੈ ਜੀ, ਆਪਣੇ ਆਪ ਨੂੰ ਬਿਜ਼ੀ ਰੱਖੋ। ਇਹ ਸਭ ਤੋਂ ਵਧੀਆ ਤਰੀਕਾ। ਹੁਣ ਜਿਹੜਾ ਕੰਮ ਵਾਲਾ ਬੰਦਾ ਹੁੰਦਾ, ਦੇਖੋ Past ਤਾਂ ਹਰੇਕ ਦਾ ਹੁੰਦਾ। ਉਦਾਹਰਨ ਦੇ ਤੌਰ ਤੇ ਲੈ ਲਓ ਕਿ ਕੋਈ ਦੁਕਾਨਦਾਰ ਆ, ਸਵੇਰੇ ਸੱਤ ਵਜੇ ਦੁਕਾਨ ਖੋਲ੍ਹਦਾ, ਰਾਤ ਨੂੰ ਅੱਠ ਨੌ ਵਜੇ ਤੱਕ ਦੁਕਾਨ ਤੇ ਰਹਿੰਦਾ, ਮਤਲਬ ਆਪਦਾ ਸਾਰਾ ਕੰਮ ਧੰਦਾ ਕਰਦਾ। ਜਾਂ ਕੋਈ ਲੇਬਰ ਵਾਲਾ ਬੰਦਾ ਵਾ, ਉਹ ਵੀ ਸਵੇਰੋਂ ਜਾ ਕੇ ਸ਼ਾਮ ਤੱਕ ਆਪਦਾ ਕੰਮ ਕਰਦਾ। ਜਾਂ ਕੋਈ ਵੀ ਬੰਦਾ ਜਿਹੜਾ ਕਿ ਅੱਠ ਦਸ ਘੰਟੇ ਬਾਰਾਂ ਘੰਟੇ ਕੋਈ ਕੰਮ ਕਰਦਾ ਰੂਟੀਨ ਦੇ ਵਿੱਚ ਲਗਾਤਾਰ ਉਹ ਆਪਣਾ ਕੰਮ ਕਰਦਾ। ਹੁਣ ਉਹਦੇ ਕੋਲ ਰਾਤ ਨੂੰ ਕਿੱਥੇ ਸਮਾਂ ਹੁੰਦਾ ਕਿ ਉਹ ਆਪਣੇ Past ਬਾਰੇ ਸੋਚੇ। ਮਤਲਬ ਕਿ ਜਿਹੜਾ ਵਿਅਕਤੀ ਆਪਣੇ ਮਨ ਤੇ ਆਪਣੇ ਸਰੀਰ ਨੂੰ ਸਾਰਾ ਦਿਨ ਬਿਜ਼ੀ ਰੱਖਦਾ, ਮੈਨੂੰ ਨਹੀਂ ਲੱਗਦਾ ਕਿ ਉਸ ਕੋਲ ਸਮਾਂ ਬਚਦਾ ਹੋਊਗਾ ਕਿ ਆਪਣੇ Past ਨੂੰ ਯਾਦ ਕਰ ਸਕੇ। ਇਸ ਲਈ ਜਿਹੜਾ ਬੰਦਾ ਵਿਹਲਾ ਹੋਊਗਾ, ਫ੍ਰੀ ਹੋਊਗਾ ਸਾਰਾ ਦਿਨ, Past ਵੀ ਉਸ ਨੂੰ ਹੀ ਤੰਗ ਕਰਦਾ। ਇਸ ਕਰਕੇ ਜਿਹੜੀ ਆਪਣੀ ਜ਼ਿੰਦਗੀ ਹੈ ਇਸ ਨੂੰ ਉਲਝਾ ਕੇ ਰੱਖੋ, ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਰਹੋ। ਤੇ ਕਈ ਲੋਕ ਜਿਹੜੇ ਮਤਲਬ ਆਪਣੀ ਕੋਈ ਜੌਬ ਕਰਦੇ ਆ, ਥੋੜ੍ਹੇ ਟਾਈਮ ਦੀ ਜੌਬ ਹੁੰਦੀ ਆ ਪੰਜ ਸੱਤ ਘੰਟੇ ਦੀ, ਉਸ ਤੋਂ ਬਾਅਦ ਜੇ ਉਹ ਫ੍ਰੀ ਹੋ ਜਾਂਦੇ ਆ ਤਾਂ ਉਹਨਾਂ ਨੂੰ ਚਾਹੀਦਾ ਕਿ ਪਾਰਟ ਟਾਈਮ ਕੋਈ ਨਾ ਕੋਈ ਕੰਮ ਕਰਨ, ਕੋਈ ਨਾ ਕੋਈ ਆਪਣੇ ਘਰ ਦੇ ਕੰਮ ਜਾਂ ਹੋਰ ਵੀ ਕੋਈ ਕੰਮ ਕਰ ਸਕਦੇ ਨੇ, ਜਿਸ ਕਰਕੇ ਆਪਣੇ ਆਪ ਨੂੰ ਉਹ ਬਿਜ਼ੀ ਰੱਖ ਸਕਣ ਤੇ ਜਿਹਦੇ ਨਾਲ ਤੁਹਾਡਾ ਧਿਆਨ ਆ ਜਿਹੜਾ ਉਹ ਕਦੇ ਵੀ ਪਿੱਛੇ ਵੱਲ ਨੂੰ ਨਾ ਜਾਵੇ। ਦੂਜਾ ਪੁਆਇੰਟ ਆ ਜੀ, ਆਪਣੇ ਆਪ ਦੇ ਨਾਲ ਵਾਅਦਾ ਕਰੋ। ਹੁਣ ਵਾਅਦਾ ਆਪਾਂ ਕੀ ਕਰਨਾ? ਵਾਅਦਾ ਇਹ ਕਰਨਾ ਕਿ ਮੈਂ ਆਪਣੇ Past ਨੂੰ ਯਾਦ ਨਹੀਂ ਕਰਨਾ। ਆਪਣੇ ਆਪ ਨੂੰ ਹਮੇਸ਼ਾ ਅਲਰਟ ਕਰਦੇ ਰਹੋ। ਜਦੋਂ ਤੁਹਾਡਾ ਦਿਮਾਗ ਆ ਜਿਹੜਾ ਉਹ ਕੋਸ਼ਿਸ਼ ਕਰਦਾ ਤੁਹਾਡੇ Past ਨੂੰ ਯਾਦ ਕਰਨ ਦੀ, ਤਾਂ ਤੁਸੀਂ ਆਪਣੇ ਦਿਮਾਗ ਨੂੰ ਅਲਰਟ ਕਰ ਦਿਓ ਕਿ ਨਹੀਂ ਬਈ, ਆਪਾਂ Past ਬਿਲਕੁਲ ਵੀ ਯਾਦ ਨਹੀਂ ਕਰਨਾ। ਮਤਲਬ ਕਿ ਤੁਸੀਂ ਇਦਾਂ ਅਲਰਟ ਕਰਦੇ ਰਹਿਣਾ ਆਪਣੇ ਆਪ ਨੂੰ। ਜਦੋਂ ਵੀ ਕੋਈ ਪੁਰਾਣੀ ਮੈਮਰੀ ਤੁਹਾਨੂੰ ਯਾਦ ਆਉਣ ਲੱਗੇ, ਕੋਈ ਪੁਰਾਣੀਆਂ ਗੱਲਾਂ ਯਾਦ ਆਉਣ ਲੱਗਣ, ਤੁਹਾਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰਨ, ਤਾਂ ਤੁਸੀਂ ਅਫਰਮੇਸ਼ਨ ਦਾ ਸਹਾਰਾ ਵੀ ਲੈ ਸਕਦੇ ਹੋ ਕਿ ਨਹੀਂ ਬਈ, ਮੈਂ ਨਹੀਂ ਇਹ ਕੰਮ ਕਰਨਾ, ਮੈਂ ਨਹੀਂ ਇਹ ਕੰਮ ਕਰਨਾ, ਮੈਂ ਨਹੀਂ ਯਾਦ ਕਰਨਾ। ਮਤਲਬ ਤੁਸੀਂ ਇਦਾਂ ਆਪਣੇ ਆਪ ਨੂੰ ਕਹਿਣ ਦੀ ਕੋਸ਼ਿਸ਼ ਕਰਕੇ ਦੇਖ, ਮਤਲਬ ਕਿ ਆਪਣੇ ਆਪ ਦੇ ਉੱਪਰ ਕਾਬੂ ਰੱਖੋ, ਆਪਣੇ ਨਾਲ ਕੀਤੇ ਹੋਏ ਵਾਅਦੇ ਨੂੰ ਕਦੇ ਵੀ ਟੁੱਟਣ ਨਾ ਦਿਓ ਤੇ ਜਿਹੜਾ ਤੁਹਾਡਾ ਮਨ ਆ ਉਹਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਨਾ ਬਈ, ਮੈਂ Past ਬਿਲਕੁਲ ਵੀ ਨਹੀਂ ਯਾਦ ਕਰਨਾ, ਤੇ ਅਫਰਮੇਸ਼ਨ ਦਾ ਸਹਾਰਾ ਜ਼ਰੂਰ ਲੈਂਦੇ ਰਹੋ ਕਿ ਨਹੀਂ ਵੀ ਮੈਂ ਨਹੀਂ ਯਾਦ ਕਰਨਾ, ਮੈਂ ਨਹੀਂ ਯਾਦ ਕਰਨਾ, ਮੈਂ ਨਹੀਂ ਯਾਦ ਕਰਨਾ, ਐਦਾਂ ਮਤਲਬ ਤੁਸੀਂ ਬੋਲਦੇ ਰਹੋ ਆਪਣੇ ਆਪ ਅੰਦਰ ਦੇ ਵਿੱਚ, ਕਿਉਂਕਿ ਜਿਹੜੀਆਂ ਇਹ ਅਫਰਮੇਸ਼ਨਸ ਹੁੰਦੀਆਂ ਇਹ ਬਹੁਤ ਜ਼ਿਆਦਾ ਮਦਦ ਕਰਦੀਆਂ ਤੁਹਾਡੇ ਇਸ ਕੰਮ ਦੇ ਵਿੱਚ। ਤੇ ਜਦੋਂ ਵੀ ਕਿਤੇ Past ਯਾਦ ਆਉਣ ਲੱਗੇ ਤਾਂ ਤੁਸੀਂ ਆਪਣੇ ਮਨ ਨੂੰ ਬਸ ਇਹੀ ਕਹਿੰਦੇ ਰਹਿਣਾ ਕਿ ਨਾ ਭਾਈ, ਮਸਾਂ ਨਿਕਲ ਕੇ ਆਇਆ ਤੂੰ ਉੱਥੋਂ, ਤੂੰ ਦੁਬਾਰਾ Past ਦੇ ਵਿੱਚ ਨਾ ਆ। ਐਦਾਂ ਆਪਣੇ ਆਪ ਨੂੰ ਤਸੱਲੀਆਂ ਦੇਣ ਦੀ ਕੋਸ਼ਿਸ਼ ਜ਼ਰੂਰ ਕਰਕੇ ਦੇਖਿਓ। ਤੀਜਾ ਪੁਆਇੰਟ ਹੈ ਜੀ, ਭਵਿੱਖ ਦੇ ਟੀਚੇ ਮਿੱਥ ਕੇ ਰੱਖੋ। ਮਤਲਬ ਕਿ ਤੁਹਾਡੇ ਫਿਊਚਰ ਦੇ ਜਿਹੜੇ ਗੋਲ ਆ, ਤੁਸੀਂ ਉਹਨਾਂ ਨੂੰ ਸੈੱਟ ਕਰਨਾ। ਤੁਹਾਡੇ ਫਿਊਚਰ ਦੇ ਗੋਲ ਵੱਡੇ ਹੋਣੇ ਚਾਹੀਦੇ ਆ ਤਾਂ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਬਿਜ਼ੀ ਰੱਖ ਸਕੋ। ਪਰਮਾਤਮਾ ਕਰੇ ਤੁਹਾਡੇ ਉਹ ਸੁਪਨੇ, ਤੁਹਾਡੇ ਉਹ ਗੋਲ ਪੂਰੇ ਹੋ ਜਾਣ, ਕਿਉਂਕਿ ਦੇਖੋ ਇਨਸਾਨ ਕਰ ਲੈਂਦਾ, ਭਾਵੇਂ ਕਿੰਨਾ ਹੀ ਮਰਜ਼ੀ ਵੱਡਾ ਗੋਲ ਕਿਉਂ ਨਾ ਹੋਵੇ, ਜੇਕਰ ਇਨਸਾਨ ਆਪਣੀ ਪੂਰੀ ਲਗਨ ਦੇ ਨਾਲ ਪੂਰੇ ਦਿਲ ਤੋਂ ਮਿਹਨਤ ਕਰੇ ਤਾਂ ਉਹਨਾਂ ਗੋਲ ਨੂੰ ਅਚੀਵ ਕਰ ਲੈਂਦਾ। ਤੇ ਜਦੋਂ ਤੁਸੀਂ ਆਪਣੇ ਉਸ ਗੋਲ ਨੂੰ ਪ੍ਰਾਪਤ ਕਰ ਲਿਆ, ਆਪਣੇ ਉਸ ਗੋਲ ਨੂੰ ਅਚੀਵ ਕਰ ਲਿਆ, ਤਾਂ ਤੁਸੀਂ ਆਉਣ ਵਾਲੇ ਫਿਊਚਰ ਦੇ ਲਈ ਇੱਕ ਗੋਲ ਹੋਰ ਸੈੱਟ ਕਰ ਲਵੋ, ਤੇ ਜਦੋਂ ਉਹ ਪੂਰਾ ਹੋ ਗਿਆ ਫਿਰ ਇੱਕ ਗੋਲ ਹੋਰ ਸੈੱਟ ਕਰ ਲਵੋ। ਮਤਲਬ ਕਿ ਆਪਣੇ ਆਪ ਨੂੰ ਹਮੇਸ਼ਾ ਬਿਜ਼ੀ ਰੱਖੋ, ਆਪਣੀ ਜ਼ਿੰਦਗੀ ਨੂੰ ਹਮੇਸ਼ਾ ਬਿਜ਼ੀ ਰੱਖੋ, ਤੇ ਤਾਂ ਕਿ ਤੁਸੀਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਨਾਲੇ ਤਾਂ ਆਪਣੇ ਜਿਹੜੇ ਗੋਲ ਆ ਉਹਨਾਂ ਨੂੰ ਪੂਰੇ ਕਰਦੇ ਜਾਵੋਗੇ ਤੇ ਤੁਸੀਂ Past ਨੂੰ ਯਾਦ ਕਰਨ ਤੋਂ ਵੀ ਬਚ ਸਕਦੇ। ਫਿਰ ਤੁਸੀਂ ਇਹ ਕਹੋਗੇ ਕਿ ਨਹੀਂ ਬਈ, ਹੁਣ ਤਾਂ ਮੇਰਾ ਆਹ ਸੁਪਨਾ ਹਲੇ ਰਹਿੰਦਾ, ਹਲੇ ਤਾਂ ਮੈਂ ਇਹ ਵੀ ਪੂਰਾ ਕਰਨਾ। ਤੇ ਤੁਸੀਂ ਕਦੇ ਵੀ ਫਿਰ ਪਿੱਛੇ ਵੱਲ ਨੂੰ ਨਹੀਂ ਜਾਓਗੇ, ਹਮੇਸ਼ਾ ਅੱਗੇ ਵੱਲ ਨੂੰ ਸੋਚਣ ਦੀ ਕੋਸ਼ਿਸ਼ ਕਰੋਗੇ। ਇਹ ਫੀਲਿੰਗ ਹਮੇਸ਼ਾ ਤੁਹਾਡੇ ਵਿੱਚ ਫਿਰ ਆਊਗੀ, ਪਰ ਆਊਗੀ ਉਦੋਂ ਜਦੋਂ ਤੁਸੀਂ ਆਪਣੇ ਅੰਦਰ ਇੱਕ ਵੱਖਰਾ ਜਜ਼ਬਾ ਪੈਦਾ ਕਰ ਲਿਆ। ਚੌਥਾ ਪੁਆਇੰਟ ਆ ਜੀ, ਅੱਜ ਵਿੱਚ ਜਿਉਣਾ ਸਿੱਖੋ। ਮਤਲਬ ਕਿ ਜੋ ਸਮਾਂ ਲੰਘ ਗਿਆ ਉਹਨੂੰ ਪਿੱਛੇ ਛੱਡ ਦਿਓ, ਅੱਜ ਦੇ ਵਿੱਚ ਜਿਉਣ ਦੀ ਕੋਸ਼ਿਸ਼ ਕਰੋ, ਵਰਤਮਾਨ ਵਿੱਚ ਜਿਉਣ ਦੀ ਕੋਸ਼ਿਸ਼ ਕਰੋ, ਪੁਰਾਣੀਆਂ ਯਾਦਾਂ ਨੂੰ ਸਭ ਕੁਝ ਛੱਡ ਦਿਓ। ਹੁਣ ਕਈ ਲੋਕ ਇੱਥੇ ਇਹ ਵੀ ਕਹਿ ਸਕਦੇ ਆ ਕਿ ਜਿਹੜੀਆਂ ਪੁਰਾਣੀਆਂ ਚੰਗੀਆਂ ਯਾਦਾਂ ਉਹਨਾਂ ਨੂੰ ਹਮੇਸ਼ਾ ਆਪਣੇ ਨਾਲ ਰੱਖਣਾ ਚਾਹੀਦਾ। ਮੈਂ ਤਾਂ ਕਹਿੰਦਾ ਜਿਹੜੀਆਂ ਚੰਗੀਆਂ ਯਾਦਾਂ ਸੀ ਉਹਨਾਂ ਨੂੰ ਵੀ ਛੱਡ ਦਿਓ ਉੱਥੇ ਹੀ, ਉਹਨਾਂ ਨੂੰ ਵੀ ਭੁੱਲ ਜਾਓ। ਹੁਣ ਇੱਥੇ ਕਈ ਲੋਕ ਇਹ ਕਹਿੰਦੇ ਰਹਿੰਦੇ ਆ ਕਿ Past ਤਾਂ ਬਹੁਤ ਮੇਰਾ ਚੰਗਾ ਸੀ, ਉਹ ਯਾਦਾਂ ਮੇਰੀਆਂ ਬਹੁਤ ਚੰਗੀਆਂ ਸੀ, ਹੁਣ ਉਹ ਸਮਾਂ ਵਾਪਸ ਨਹੀਂ ਆਉਣਾ। ਦੇਖੋ ਸਮਾਂ ਤਾਂ ਜਿਹੜਾ ਹੁਣ ਚੱਲਦਾ, ਕੱਲ੍ਹ ਨੂੰ ਇਹ ਵੀ ਵਾਪਸ ਨਹੀਂ ਆਉਣਾ, ਇਹ ਵੀ ਕੱਲ੍ਹ ਨੂੰ ਤੁਹਾਡਾ Past ਬਣ ਜਾਣਾ। ਇਹ ਵੀ ਹੋ ਸਕਦਾ ਕਿ ਜੇ ਤੁਸੀਂ ਅੱਜ ਦੇ ਦਿਨਾਂ ਉੱਪਰ ਮਿਹਨਤ ਕਰਕੇ ਅੱਜ ਦੇ ਦਿਨਾਂ ਨੂੰ ਚੰਗਾ ਬਣਾ ਲਓਗੇ ਤਾਂ ਆਉਣ ਵਾਲੇ ਫਿਊਚਰ ਦੇ ਵਿੱਚ ਇਹ ਦਿਨ ਵੀ ਤੁਹਾਡੇ Past ਬਣ ਜਾਣ। ਸੋ ਹਮੇਸ਼ਾ ਅੱਜ ਨੂੰ ਜਿਉਣਾ ਸਿੱਖੋ, Past ਨੂੰ ਯਾਦ ਕਰਨ ਦਾ ਕੋਈ ਵੀ ਫਾਇਦਾ ਨਹੀਂ, ਅੱਜ ਦੇ ਵਿੱਚ ਜਿਉਣ ਦੀ ਕੋਸ਼ਿਸ਼ ਜ਼ਰੂਰ ਕਰਕੇ ਦੇਖੋ। ਦੋਸਤੋ, ਅੱਜ ਵਿੱਚ ਜਿਉਣਾ ਹੀ ਅਸਲ ਵਿੱਚ ਜ਼ਿੰਦਗੀ ਹੁੰਦਾ, ਕਿਉਂਕਿ ਇਨਸਾਨ ਦੇ ਸਭ ਕੁਝ ਹੱਥ ਵਿੱਚ ਹੁੰਦਾ। ਜਿਹੜਾ ਤੁਹਾਡਾ Past ਆ ਤੇ ਤੁਹਾਡਾ ਫਿਊਚਰ ਆ ਉਹ ਕਦੇ ਵੀ ਇਨਸਾਨ ਦੇ ਹੱਥ ਵਿੱਚ ਨਹੀਂ ਹੁੰਦਾ, ਪਰ ਜਿਹੜਾ ਆਪਣਾ ਪ੍ਰੈਜ਼ੈਂਟ ਸਮਾਂ ਚੱਲ ਰਿਹਾ, ਵਰਤਮਾਨ ਸਮਾਂ ਚੱਲ ਰਿਹਾ, ਇਹ ਆਪਣਾ ਆਪਣੇ ਹੱਥ ਵਿੱਚ ਹੁੰਦਾ। ਤੇ ਤੁਸੀਂ ਆਪਣੇ ਵਰਤਮਾਨ ਸਮੇਂ ਨੂੰ ਵਿੱਚ ਮਿਹਨਤ ਕਰਕੇ ਇਸ ਨੂੰ ਵਧੀਆ ਬਣਾ ਕੇ ਆਪਣੇ ਆਉਣ ਵਾਲੇ ਫਿਊਚਰ ਨੂੰ ਹੋਰ ਵਧੀਆ ਬਣਾ ਸਕਦੇ। ਪੰਜਵਾਂ ਤੇ ਆਖਰੀ ਪੁਆਇੰਟ ਆ ਜੀ ਕਿ ਜਿਹੜੀਆਂ ਥਾਵਾਂ ਤੁਹਾਨੂੰ ਦੁੱਖ ਦਿੰਦੀਆਂ ਨੇ, ਉਹਨਾਂ ਥਾਵਾਂ ਦੇ ਉੱਪਰ ਬਿਲਕੁਲ ਵੀ ਨਾ ਜਾਓ। ਅਕਸਰ ਜਿਹੜੀਆਂ ਕੌੜੀਆਂ ਯਾਦਾਂ ਹੁੰਦੀਆਂ ਨੇ, ਉਹਨਾਂ ਦੇ ਨਾਲ ਕੋਈ ਨਾ ਕੋਈ ਥਾਵਾਂ ਜ਼ਰੂਰ ਜੁੜੀਆਂ ਹੁੰਦੀਆਂ। ਆਪਾਂ ਆਪਣੇ Past ਨੂੰ ਭਾਵੇਂ ਯਾਦ ਕਰੀਏ, ਭਾਵੇਂ ਨਾ ਕਰੀਏ, ਕਈ ਵਾਰ ਕੀ ਹੁੰਦਾ ਕਿ ਆਪਾਂ ਅਜਿਹੀ ਥਾਂ ਦੇ ਉੱਪਰ ਦੀ ਲੰਘਦੇ ਹਾਂ ਜਿੱਥੇ ਕਿਤੇ ਆਪਣੀਆਂ ਪੁਰਾਣੀਆਂ ਯਾਦਾਂ ਜੁੜੀਆਂ ਹੁੰਦੀਆਂ। ਸੋ ਫਿਰ ਕੀ ਹੁੰਦਾ, ਉਹ ਸਾਰਾ ਪੁਰਾਣਾ ਸੀਨ ਹੁੰਦਾ ਜੋ ਆਪਣੇ ਮੂਹਰੇ ਆਪਣੇ ਦਿਮਾਗ ਦੇ ਵਿੱਚ ਘੁੰਮ ਜਾਂਦਾ, ਆਪਣਾ ਦਿਮਾਗ Past ਦੇ ਵਿੱਚ ਚਲਾ ਜਾਂਦਾ। ਦੇਖੋ, ਜੇ ਚਾਣਚੱਕ ਕਿਤੇ ਜਾਣਾ ਪੈ ਜੇ ਉਹ ਗੱਲ ਵੱਖਰੀ ਹੈ, ਪਰ ਕਈ ਲੋਕ ਆ ਨਾ ਜਿਹੜੇ ਉਹ ਜਾਣ ਬੁੱਝ ਕੇ ਅਜਿਹੀਆਂ Past ਵਾਲੀਆਂ ਆਪਣੀਆਂ ਥਾਵਾਂ ਤੇ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਉਦਾਸ ਰਹਿਣਾ ਚੰਗਾ ਲੱਗਦਾ, ਪਰ ਉਹ ਇੱਕ ਚੰਗਾ ਤਰੀਕਾ ਨਹੀਂ ਹੈ ਦੋਸਤੋ। ਇਸ ਕਰਕੇ ਕਦੇ ਵੀ ਅਜਿਹੀਆਂ ਥਾਵਾਂ ਦੇ ਉੱਪਰ ਵਾਰ-ਵਾਰ ਨਾ ਜਾਵੋ ਜਿਹੜੀਆਂ ਕਿ ਤੁਹਾਨੂੰ ਦੁੱਖ ਦਿੰਦੀਆਂ ਨੇ, ਜਿਨ੍ਹਾਂ ਨਾਲ ਤੁਹਾਡੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ, ਕੌੜੀਆਂ ਯਾਦਾਂ। ਹੁਣ ਇੱਥੇ ਇੱਕ ਆਪਾਂ ਉਦਾਹਰਨ ਲੈ ਲੈਂਦੇ ਹਾਂ ਕਿ ਜਦੋਂ ਆਪਾਂ ਕਾਲਜ ਦੇ ਵਿੱਚ ਪੜ੍ਹਦੇ ਸੀ, ਹੁਣ ਜਿਹੜੀ ਕਾਲਜ ਵਾਲੀ ਲਾਈਫ ਆ ਉਹ ਕਦੇ ਵੀ ਨਹੀਂ ਕਿਸੇ ਨੂੰ ਭੁੱਲਦੀ। ਭੁੱਲਦੀ ਤਾਂ ਦੇਖੋ ਸਕੂਲ ਵਾਲੀ ਲਾਈਫ ਵੀ ਨਹੀਂ, ਉਹ ਵੀ ਬਹੁਤ ਵਧੀਆ ਹੁੰਦੀ। ਹੁਣ ਜਦੋਂ ਕਿਤੇ ਆਪਾਂ ਮੰਨ ਲਓ ਪਾਸ ਆਊਟ ਆਪਾਂ ਹੋ ਗਏ ਤੇ ਹੁਣ ਜਦੋਂ ਕਿਤੇ ਆਪਣੇ ਕੋਲ ਸਮਾਂ ਲੱਗਿਆ, ਕਈ ਸਾਲਾਂ ਬਾਅਦ ਆਪਾਂ ਕਾਲਜ ਦੇ ਵਿੱਚ ਆਪਾਂ ਨੂੰ ਕਿਤੇ ਜਾਣਾ ਪੈ ਜੇ, ਤਾਂ ਆਪਾਂ ਨੂੰ ਇੱਕ ਵੱਖਰਾ ਹੀ ਮਤਲਬ ਫੀਲਿੰਗ ਆਊਗੀ, ਇੱਕ ਵੱਖਰਾ ਹੀ ਝਟਕਾ ਜਿਹਾ ਲੱਗੂਗਾ, ਮਤਲਬ ਵੀ ਇੱਥੇ ਅਸੀਂ ਐਂ ਪੜ੍ਹਦੇ ਰਹੇ ਹਾਂ। ਉਹ ਸਾਰਾ ਕਾਲਜ ਦਾ ਸੀਨ, ਸਾਰਾ ਕੁਝ, ਸਾਰੀਆਂ ਆਪਣੀਆਂ ਪੁਰਾਣੀਆਂ ਯਾਦਾਂ, ਸਾਰਾ ਕੁਝ ਆਪਣੇ ਅੱਖਾਂ ਦੇ ਮੂਹਰੇ ਆ ਜਾਂਦਾ। ਤੇ ਹੁਣ ਗੱਲ ਇੱਥੇ ਇਹ ਹੈ ਕਿ ਜੇ ਤਾਂ ਤੁਸੀਂ ਉਹਨਾਂ ਯਾਦਾਂ ਨੂੰ ਚੰਗੀਆਂ ਯਾਦਾਂ ਵਾਂ ਪੋਜ਼ਿਟਿਵ ਲੈਂਦੇ ਹੋ, ਫਿਰ ਤਾਂ ਕੋਈ ਇਤਰਾਜ਼ ਨਹੀਂ, ਤੁਸੀਂ ਉਹਨਾਂ ਪੁਰਾਣੀਆਂ ਯਾਦਾਂ ਨੂੰ ਯਾਦ ਕਰਕੇ ਇੰਜੋਏ ਕਰੋ। ਪਰ ਜੇ ਹੁਣ ਉਹੀ ਪੁਰਾਣੀਆਂ ਯਾਦਾਂ ਤੁਹਾਨੂੰ ਉਦਾਸੀ ਦਿੰਦੀਆਂ ਨੇ, ਕੋਈ ਤੁਹਾ ਗੱਲ ਤੁਹਾਡੇ ਉੱਤੇ ਹਾਵੀ ਹੁੰਦੀ ਆ, ਫਿਰ ਤਾਂ ਮੈਂ ਬਿਲਕੁਲ ਇਹ ਸਲਾਹ ਦਊਂਗਾ ਕਿ ਪੁਰਾਣੀਆਂ ਯਾਦਾਂ ਬਿਲਕੁਲ ਵੀ ਨਾ ਯਾਦ ਕਰੋ। ਸੋ ਦੋਸਤੋ, ਇਹ ਸੀ ਉਹ ਪੰਜ ਪੁਆਇੰਟ, ਇਹਨਾਂ ਉੱਪਰ ਅਮਲ ਕਰਕੇ ਤੁਸੀਂ ਆਪਣੇ Past ਨੂੰ ਭੁੱਲਣ ਦੀ ਕੋਸ਼ਿਸ਼ ਕਰ ਸਕਦੇ ਹੋ ਤੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਸਕਦੇ ਹੋ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।